ਹਾਲ ਦੇ ਵਿੱਚ ਸ਼ਹੀਦ ਭਗਤ ਸਿੰਘ ਵਿਚਾਰ ਮੰਚ ਦੇ ਸੱਦੇ ਤੇ ਪਹੁੰਚੇ ਹੋਏ ਸਾਰੇ ਹੀ ਸਾਥੀਆਂ ਨੂੰ ਮੈਂ ਇਨਕਲਾਬੀ ਸਲਾਮ ਆਖਦੀ ਹਾਂ ਤੇ ਇਸ ਪ੍ਰੋਗਰਾਮ ਦੇ ਆਯੋਜਕ ਵਿਚਾਰ ਮੰਚ ਤੇ ਨਾਲ ਦੀਆਂ ਸਹਿਯੋਗੀ ਜਥੇਬੰਦੀਆਂ ਇਸ ਗੱਲ ਲਈ ਵਧਾਈ ਦੀਆਂ ਪਾਤਰ ਨੇ ਵੀ ਜਦੋਂ ਅੱਜ ਦੇ ਸਮੇਂ ਦੇ ਵਿੱਚ ਜਥੇਬੰਦੀਆਂ ਬਣਾਉਣਾ ਆਪਣੇ ਆਪ ਦੇ ਵਿੱਚ ਇੱਕ ਜੁਰਮ ਬਣ ਗਿਆ ਹੈ, ਉਸ ਵੇਲੇ ਇਸ ਤਰ੍ਹਾਂ ਦਾ ਹਰ ਸਾਲ ਪ੍ਰੋਗਰਾਮ ਕਰਨਾ, ਨਾ ਸਿਰਫ ਪ੍ਰੋਗਰਾਮ ਕਰਨਾ ਸਗੋਂ ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਲੋਕਾਂ ਤੱਕ ਲੈ ਕੇ ਜਾਣਾ, ਇਹ ਆਪਣੇ ਆਪ ਦੇ ਵਿੱਚ ਅੱਜ ਦੇ ਸਮੇਂ 'ਚ ਬਹੁਤ ਜ਼ਰੂਰੀ ਕੰਮ ਹੈ। ਅਸਲ ਵਿੱਚ ਅਸੀਂ ਜਦੋਂ ਅੱਜ ਅਠਾਈ ਸਤੰਬਰ ਨੂੰ ਆਪਣੇ ਹਰਮਨ ਪਿਆਰੇ ਸ਼ਹੀਦ ਨੂੰ ਯਾਦ ਕਰ ਰਹੇ ਹਾਂ, ਉਦੋਂ ਅੱਜ ਦੇ ਹੀ ਦਿਨ ਬਹੁਤ ਸਾਰੀਆਂ ਸਰਕਾਰੀ ਦਰਬਾਰੇ ਹੋਰ ਪਾਰਟੀਆਂ ਵੱਲੋਂ, ਹੋਰ ਲੋਕਾਂ ਵੱਲੋਂ ਵੀ ਸ਼ਹੀਦ ਆਜ਼ਮ ਨੂੰ ਯਾਦ ਕੀਤਾ ਗਿਆ। ਅੱਜ ਸਵੇਰ ਤੋਂ ਖਟਕੜ ਕਲਾਂ ਤੋਂ ਲੈ ਕੇ ਪੂਰੇ ਪੰਜਾਬ ਭਰ ਦੇ ਵਿੱਚ ਅੱਡ ਅੱਡ ਥਾਂ ਤੇ ਸਰਕਾਰੀ ਪ੍ਰੋਗਰਾਮ ਵੀ ਚੱਲੇ ਨੇ। ਉਹਨਾਂ ਪ੍ਰੋਗਰਾਮਾਂ ਦੇ ਅੰਦਰ ਸ਼ਹੀਦ ਭਗਤ ਸਿੰਘ ਦੇ ਬੁੱਤ ਦੇ ਉੱਤੇ ਹਾਰ ਚੜਾਉਣ ਨੂੰ ਲੈ ਕੇ, ਫੋਟੋਆਂ ਦੇ ਉੱਤੇ ਹਾਰ ਚੜਾਉਣ ਨੂੰ ਲੈ ਕੇ ਸਾਰੀਆਂ ਰਸਮੀ ਕਾਰਵਾਈਆਂ ਹੋਈਆਂ। ਕਿਉਂ? ਕਿਉਂਕਿ ਸ਼ਹੀਦ ਭਗਤ ਸਿੰਘ ਦੀ ਸ਼ਖਸੀਅਤ ਇੰਨੀ ਉੱਚੀ ਹੈ ਵੀ ਅੱਜ ਉਹ ਵੀ ਲੋਕ ਜਿਨ੍ਹਾਂ ਦੇ ਵਿਰੁੱਧ ਸਾਫ਼ ਤੇ ਸਪਸ਼ਟ ਸ਼ਬਦਾਂ 'ਚ ਸਾਡਾ ਹਰਮਨ ਪਿਆਰਾ ਸ਼ਹੀਦ ਲਿਖ ਕੇ ਗਿਆ ਸੀ, ਜਿਹਦੇ ਖਿਲਾਫ ਉਹ ਜੰਗ ਛੇੜ ਕੇ ਗਿਆ ਸੀ, ਅੱਜ ਉਹਨਾਂ ਨੂੰ ਵੀ ਮਜਬੂਰਨ ਇਹਦਾ ਨਾਮ ਲੈਣਾ ਪੈ ਰਿਹਾ। ਇਸੇ ਕਰਕੇ ਅੱਜ ਕੀਤਾ ਕੀ ਹੈ ਇਹਨਾਂ ਹਾਕਮਾਂ ਨੇ, ਸੰਤਾਲੀ ਤੋਂ ਪਹਿਲਾਂ ਕੀ ਹੋਇਆ ਤੇ ਸੰਤਾਲੀ ਤੋਂ ਬਾਅਦ ਕੀ ਹੋਇਆ, ਇਹ ਸਾਨੂੰ ਅੱਜ ਸਮਝਣਾ ਪੈਣਾ ਹੈ। ਸਾਡੇ ਹਾਕਮਾਂ ਨੇ ਇੱਕ ਸਾਡੇ ਨਾਲ ਚਲਾਕੀ ਖੇਡੀ ਹੈ ਵੀ ਭਗਤ ਸਿੰਘ ਦੀ ਜਿਹੜੀ ਅਸਲੀ ਸੋਚ ਹੈ, ਉਹਦੇ ਜੋ ਅਸਲੀ ਵਿਚਾਰ ਨੇ, ਉਹ ਸਾਡੇ ਤੋਂ ਪੂਰੀ ਤਰ੍ਹਾਂ ਉਹਨਾਂ ਨੇ ਲੁਕੋ ਲਏ ਨੇ। ਭਗਤ ਸਿੰਘ ਇੱਕ ਇਨਕਲਾਬੀ ਸੀ। ਅੱਜ ਸਾਨੂੰ ਸਿਰਫ ਇਹ ਦੱਸਿਆ ਜਾਂਦਾ ਵੀ ਉਹ ਇੱਕ ਦਹਿਸ਼ਤ ਪਸੰਦ ਅੱਤਵਾਦੀ ਸੀ। ਉਹਦੇ ਬਾਰੇ ਅਸੀਂ ਪੋਸਟਰ ਫਿਲਮਾਂ ਦੇ ਵਿੱਚ ਹੀ ਲਿਖਿਆ ਜਾਂਦਾ, ਥਾਂ ਥਾਂ ਉੱਤੇ ਲਿਖਿਆ ਜਾਂਦਾ, ਗੋਰੇ ਖੰਘੇ ਸੀ ਤਾਈਓ ਟੰਗੇ ਸੀ, ਲੱਗਦਾ ਫੇਰ ਆਉਣਾ ਪਊ, ਮੁੱਛ ਨੂੰ ਵੱਟ ਦਿੰਦਾ ਹੋਇਆ ਇਹ ਸਾਡਾ ਭਗਤ ਸਿੰਘ ਨਹੀਂ ਹੈ। ਇਹ ਚੀਜ਼ਾਂ ਸਾਡੇ ਤੱਕ ਦਿੱਤੀਆਂ ਜਾ ਰਹੀਆਂ ਤਾਂ ਕਿ ਅਸੀਂ ਭਗਤ ਸਿੰਘ ਦੀ ਸੋਚ ਦੇ ਉੱਤੇ ਪਰਦਾ ਪਾਇਆ ਜਾ ਸਕੇ। ਅਸਲ ਵਿੱਚ ਸ਼ਹੀਦ ਭਗਤ ਸਿੰਘ ਕੌਣ ਹੈ? ਅਸਲ ਵਿੱਚ ਸ਼ਹੀਦ ਭਗਤ ਸਿੰਘ ਉਹ ਹੈ ਜਿਹੜਾ ਇਹ ਗੱਲ ਆਖਦਾ ਹੈ ਵੀ ਅਸੀਂ ਇੱਕ ਜੰਗ ਛੇੜੀ ਹੈ। ਇੱਥੇ ਲਿਖਿਆ ਹੋਇਆ, ਜਦੋਂ ਤੱਕ ਇੱਕ ਮਨੁੱਖ ਦੇ ਹੱਥੋਂ ਦੂਜੇ ਦੀ ਲੁੱਟ ਖਤਮ ਨਹੀਂ ਹੋ ਜਾਂਦੀ, ਉਦੋਂ ਤੱਕ ਇਹ ਜੰਗ ਜਾਰੀ ਰਹੂਗੀ। ਤੇ ਭਗਤ ਸਿੰਘ ਦਾ ਸਫ਼ਰ ਹੈ ਜਿਹੜਾ, ਉਹ ਕਿਸ ਤਰ੍ਹਾਂ ਦਾ ਰਿਹਾ, ਇਹ ਜਾਣਨਾ ਬਹੁਤ ਜ਼ਰੂਰੀ ਹੈ। ਜਦੋਂ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲਾ ਬਾਗ ਦਾ ਉਹ ਖੂਨੀ ਸਾਕਾ ਹੁੰਦਾ ਹੈ ਵੀ ਇੱਥੇ ਬਰਤਾਨਵੀ ਹਕੂਮਤ ਵੱਲੋਂ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ 'ਚ ਵਿਸਾਖੀ ਵਾਲੇ ਦਿਨ ਕਾਲੇ ਕਾਨੂੰਨ ਰਾਇਲਟ ਐਕਟ ਦਾ ਵਿਰੋਧ ਕਰਨ ਲਈ ਇਕੱਠੇ ਹੋਏ ਲੋਕਾਂ ਦੇ ਉੱਤੇ ਜਦੋਂ ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰਿਆ ਜਾਂਦਾ ਹੈ, ਸ਼ਹੀਦ ਕੀਤਾ ਜਾਂਦਾ ਹੈ, ਅਗਲੇ ਦਿਨ ਆਪਦੇ ਘਰੋਂ ਟ੍ਰੇਨ ਫੜ ਕੇ ਉਸ ਥਾਂ ਤੇ ਪਹੁੰਚਿਆ ਸ਼ਹੀਦ ਭਗਤ ਸਿੰਘ। ਉੱਥੋਂ ਖੂਨ ਨਾਲ ਭੱਜੀ ਹੋਈ ਮਿੱਟੀ ਚੱਕ ਕੇ ਲੈ ਕੇ ਆਂਦਾ ਸ਼ੀਸ਼ੀ ਦੇ ਵਿੱਚ ਪਾ ਕੇ, ਤੇ ਉਸ ਦਿਨ ਤੋਂ ਲੈ ਕੇ ਉਹ ਹਮੇਸ਼ਾ ਲਈ ਬਦਲ ਜਾਂਦਾ ਹੈ। ਉਸ ਤੋਂ ਬਾਅਦ ਉਹ ਪਿੰਡ ਜਾਂਦਾ ਹੈ ਤੇ ਉਹ ਤੋਂ ਬਾਅਦ ਉਹਨੇ ਆਪਣੀਆਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕੀਤੀਆਂ। ਉਸ ਵੇਲੇ ਮੁਲਕ ਦੇ ਹਾਲਾਤ ਇਹ ਸੀ, ਜਿਵੇਂ ਪਹਿਲਾਂ ਵੀ ਇਸ ਗੱਲ ਦਾ ਜ਼ਿਕਰ ਹੋਇਆ ਵੀ ਇੱਕ ਪਾਸੇ ਗਾਂਧੀ ਨੇ ਨਾ ਮਿਲਵਰਤਨ ਅੰਦੋਲਨ ਚਾਲੂ ਕੀਤਾ ਹੋਇਆ ਸੀ, ਉਸ ਅੰਦੋਲਨ ਨੂੰ ਚੌਰੀ ਚੌਰਾ ਤੇ ਜਾ ਕੇ ਉਹਨੇ ਵਾਪਸ ਲੈ ਲਿਆ, ਉਹ ਉਸ ਥਾਂ ਦੇ ਉੱਤੇ ਕੰਪਰੋਮਾਈਜ਼ ਕਰ ਗਿਆ, ਉਹ ਪਿੱਛੇ ਹਟ ਗਿਆ। ਤੇ ਦੂਜੇ ਪਾਸੇ ਇੱਥੇ ਗਦਰ ਦਾ ਹਥਿਆਰਬੰਦ ਇਨਕਲਾਬ ਆ ਜਿਹੜਾ ਉਹ ਫੇਲ ਹੋ ਚੁੱਕਿਆ ਸੀ। ਉਦੋਂ ਭਗਤ ਸਿੰਘ ਨੇ ਪੜ੍ਹਨਾ ਲਿਖਣਾ ਸ਼ੁਰੂ ਕੀਤਾ ਹੈ। ਲਾਹੌਰ ਦੀ ਦਵਾਰਕਾ ਦਾਸ ਲਾਇਬ੍ਰੇਰੀ ਦੇ ਵਿੱਚ ਜਾਂਦਾ ਸੀ ਭਗਤ ਸਿੰਘ, ਉੱਥੋਂ ਕਿਤਾਬਾਂ ਪੜ੍ਹਦਾ ਨਹੀਂ ਸੀ, ਉੱਥੋਂ ਦਾ ਲਾਇਬ੍ਰੇਰੀਅਨ ਆਖਦਾ ਵੀ ਉਹ ਕਿਤਾਬਾਂ ਚੱਟਦਾ ਸੀ। ਉਹਦੇ ਸਾਥੀ ਇਹ ਦੱਸਦੇ ਨੇ ਵੀ ਸ਼ਹੀਦ ਭਗਤ ਸਿੰਘ ਲਗਾਤਾਰ ਉਹਦੇ ਕੱਪੜੇ ਜਿੰਨੇ ਮਰਜ਼ੀ ਫਟੇ ਹੋਣ, ਪਰ ਉਹਦੀ ਜੇਬ ਦੇ ਵਿੱਚ ਇੱਕ ਕਿਤਾਬ ਤੇ ਨਾਲ ਉਹਦੇ ਹਰਮਨ ਪਿਆਰੇ ਸ਼ਹੀਦ, ਉਹਦੇ ਨਾਇਕ ਕਰਤਾਰ ਸਿੰਘ ਸਰਾਭਾ ਜੀ ਨੂੰ ਉੱਨੀ ਸਾਲ ਦੀ ਉਮਰ 'ਚ ਫਾਂਸੀ ਲੱਗੀ ਸੀ, ਜਿਹੜਾ ਗਦਰੀ ਸੀ, ਉਹਦੀ ਫੋਟੋ ਜ਼ਰੂਰ ਹੁੰਦੀ ਸੀ। ਤੇ ਉਸੇ ਤੋਂ ਪ੍ਰੇਰਨਾ ਲੈ ਕੇ ਸ਼ਹੀਦ ਭਗਤ ਸਿੰਘ ਨੇ ਲੋਕਾਂ ਦੇ ਲਈ ਕੰਮ ਕਰਨਾ ਸ਼ੁਰੂ ਕੀਤਾ ਹੈ। ਉਹ ਲਗਾਤਾਰ ਇਸ ਨਤੀਜੇ ਤੇ ਪਹੁੰਚਿਆ ਪੜ੍ਹਾਈ ਕਰਕੇ ਬਈ ਸਾਨੂੰ ਬਿਨਾਂ ਜਥੇਬੰਦੀਆਂ ਉਸਾਰੇ, ਬਿਨਾਂ ਲੋਕਾਂ ਨੂੰ ਜਥੇਬੰਦ ਕੀਤੇ, ਲੋਕਾਂ ਦੇ ਵਿੱਚ ਕੰਮ ਕੀਤੇ ਅਸੀਂ ਇਨਕਲਾਬ ਨਹੀਂ ਲਿਆ ਸਕਦੇ, ਤੇ ਇਕੱਲੀ ਆਜ਼ਾਦੀ ਲਿਆਉਣ ਦੇ ਨਾਲ ਵੀ ਇੱਥੇ ਮਕਸਦ ਹੱਲ ਨਹੀਂ ਹੋ ਸਕਦਾ। ਭਗਤ ਸਿੰਘ ਹੋਣਾਂ ਨੇ, ਉਹਦੇ ਸਾਥੀਆਂ ਨੇ ਮਿਲ ਕੇ ਇੱਕ ਜਥੇਬੰਦੀ ਦਾ ਗਠਨ ਕੀਤਾ ਹੈ, ਨੌਜਵਾਨ ਭਾਰਤ ਸਭਾ। ਉਹਨਾਂ ਨੇ ਇੱਕ ਗੁਪਤ ਇਨਕਲਾਬੀ ਪਾਰਟੀ ਦਾ ਗਠਨ ਕੀਤਾ, H S R A, Hindustan Socialist Republican Association, ਜਿਹਦਾ ਮਕਸਦ ਇਹ ਸੀ ਵੀ ਇੱਥੇ ਸਮਾਜਵਾਦ ਲੈ ਕੇ ਆਉਣਾ, ਨਾ ਸਿਰਫ ਅੰਗਰੇਜ਼ ਹਾਕਮਾਂ ਨੂੰ ਜਿਹੜੇ ਸਾਨੂੰ ਲੁੱਟ ਰਹੇ ਨੇ ਉਹਨਾਂ ਨੂੰ ਇੱਥੋਂ ਕੱਢਣਾ, ਸਗੋਂ ਇੱਥੇ ਇਹੋ ਜਿਹਾ ਸਮਾਜ ਲੈ ਕੇ ਆਉਣਾ ਜਿਹੜਾ ਇੱਥੇ ਬਰਾਬਰਤਾ ਦੇ ਉੱਤੇ ਆਧਾਰਿਤ ਹੋਵੇ। ਭਗਤ ਸਿੰਘ ਵਾਇਸਰਾਏ ਨੂੰ ਆਪਦੀ ਚਿੱਠੀ ਦੇ ਵਿੱਚ ਇੱਕ ਲਿਖਦੇ ਨੇ ਵੀ ਅਸੀਂ ਇੱਕ ਜੰਗ ਛੇੜੀ ਹੈ, ਇਹ ਜੰਗ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਕਿ ਲੁੱਟ, ਜ਼ਬਰ, ਅਨਿਆਂ ਦੇ ਉੱਤੇ ਟਿਕਿਆ ਹੋਇਆ ਢਾਂਚਾ ਖਤਮ ਨਹੀਂ ਹੋ ਜਾਂਦਾ। ਅੱਜ ਭਾਵੇਂ ਇੱਥੇ ਗੋਰੇ ਹਾਕਮ ਬੈਠੇ ਨੇ, ਜੇ ਕੱਲ੍ਹ ਨੂੰ ਇਹਨਾਂ ਦੀ ਥਾਂ ਤੇ ਆ ਕੇ ਭੂਰੀ ਚਮੜੀ ਵਾਲੇ ਵੀ ਰਾਜ ਕਰਨ ਲੱਗ ਜਾਣ ਤਾਂ ਵੀ ਸਾਡੀ ਇਹ ਜੰਗ ਜਾਰੀ ਰਹੂਗੀ। ਤੇ ਭਗਤ ਸਿੰਘ ਬਾਰੇ ਇੱਕ ਗੱਲ ਆਖੀ ਗਈ ਸੀ, ਭਗਤ ਸਿੰਘ ਉੱਨੀ ਸੌ ਇਕੱਤੀ ਮਾਰਚ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਉਹ ਤੋਂ ਪਹਿਲਾਂ ਦਸੰਬਰ ਉੱਨੀ ਸੌ ਤੀਹ ਦੇ ਇੱਕ ਐਤਵਾਰ ਨੂੰ ਉਹ ਦੂਜੀ ਜੇਲ੍ਹ ਦੇ ਵਿੱਚ ਬੰਦ ਆਪਣੇ ਸਾਥੀਆਂ ਕੋਲ ਮੁਲਾਕਾਤ ਲਈ ਜਾਂਦਾ ਹੈ। ਉਹਨੂੰ ਮਿਲਣ ਦਾ ਇੱਕ ਬਹਾਨਾ ਮਿਲ ਜਾਂਦਾ ਹੈ ਤੇ ਉੱਥੇ ਜਾ ਕੇ ਆਪਦੇ ਸਾਥੀਆਂ ਨਾਲ ਉਹ ਇੱਕ ਦੂਜੇ ਦੀ ਸੁਣਵਾਈ ਦੀ ਗੱਲ ਕਰ ਰਹੇ ਹੁੰਦੇ ਆ ਵੀ ਚਲੋ ਆਪਾਂ ਇੱਕ ਦੂਜੇ ਨੂੰ ਸਜ਼ਾਵਾਂ ਸੁਣਾਉਂਦੇ ਆ, ਕਿਹਨੇ ਕਿੱਡਾ ਵੱਡਾ ਅਪਰਾਧ ਕੀਤਾ ਹੈ ਤੇ ਕਿਹਨੂੰ ਕਿਹੜੀਆਂ ਸਜ਼ਾਵਾਂ ਮਿਲਣਗੀਆਂ। ਦਰਅਸਲ ਭਗਤ ਸਿੰਘ ਬਾਰੇ ਇਹ ਜਿਹੜੀ ਚੀਜ਼ ਹੈ, ਇਹ ਸਾਡੇ ਤੱਕ ਸਾਨੂੰ ਪਤਾ ਨਹੀਂ ਬਹੁਤੇ ਲੋਕਾਂ ਨੂੰ। ਅਸੀਂ ਹਮੇਸ਼ਾ ਜਿਹੜੇ ਸਾਡੇ ਸ਼ਹੀਦ ਨੇ ਉਹਨਾਂ ਨੂੰ ਆਪਣੇ ਤੋਂ ਬਹੁਤ ਉੱਚਿਆਂ ਕਰਕੇ ਦੇਖ ਲੈਂਦੇ ਹਾਂ। ਸਾਨੂੰ ਲੱਗਦਾ ਵੀ ਉਹ ਸ਼ਾਇਦ ਮਜ਼ਾਕ ਹੀ ਨਹੀਂ ਕਰਦੇ ਹੋਣੇ, ਉਹ ਆਮ ਬੰਦਿਆਂ ਵਾਂਗੂ ਨਹੀਂ ਰਹਿੰਦੇ, ਉਹ ਸਾਡੇ ਤੋਂ ਬਹੁਤ ਉੱਤੇ ਸੀ। ਪਰ ਨਹੀਂ, ਭਗਤ ਸਿੰਘ ਸਾਡੇ ਤੁਹਾਡੇ ਵਰਗਾ ਆਮ ਜਿਹਾ ਨੌਜਵਾਨ ਸੀ, ਜਿਹਨੂੰ ਮਖੌਲ ਕਰਨ ਦਾ ਬਹੁਤ ਸ਼ੌਂਕ ਸੀ, ਜਿਹਨੂੰ ਰਸਗੁੱਲੇ ਖਾਣ ਦਾ ਬਹੁਤ ਸ਼ੌਂਕ ਸੀ, ਜਿਹੜਾ ਜ਼ਿੰਦਗੀ ਦੇ ਛੋਟੇ-ਛੋਟੇ ਆਨੰਦ ਮਾਣਦਾ ਸੀ। ਉਸ ਦਿਨ ਜੇਲ੍ਹ ਦੇ ਵਿੱਚ ਜਦੋਂ ਸਾਰੇ ਦੋਸਤ ਇੱਕ ਦੂਜੇ ਦੀਆਂ ਸੁਣਵਾਈਆਂ ਕਰਨ ਲੱਗੇ ਵੀ ਇਹਨੂੰ ਦਸ ਸਾਲ ਦੀ ਕੈਦ ਹੋਊ, ਇਹਨੂੰ ਉਮਰ ਕੈਦ ਦੀ ਸਜ਼ਾ ਹੋਊਗੀ, ਜਦੋਂ ਭਗਤ ਸਿੰਘ ਦੀ ਵਾਰੀ ਆ ਗਈ ਤਾਂ ਉੱਥੇ ਚੁੱਪ ਛਾ ਗਈ, ਤਾਂ ਕੋਈ ਨਹੀਂ ਬੋਲਿਆ, ਕਿਉਂਕਿ ਸਭ ਨੂੰ ਪਤਾ ਸੀ ਵੀ ਭਗਤ ਸਿੰਘ ਨੂੰ ਫਾਂਸੀ ਦੀ ਸਜ਼ਾ ਹੋਣੀ ਹੈ। ਤਾਂ ਭਗਤ ਸਿੰਘ ਉੱਥੇ ਆਪ ਖੜਾ ਹੋ ਕੇ ਬੋਲਦਾ ਹੈ ਬਈ ਇੱਥੇ ਚੁੱਪ ਨਹੀਂ ਹੋਣਾ, ਭਗਤ ਸਿੰਘ ਨੂੰ ਹੁਣ ਸਜ਼ਾ ਹੋਵੇਗੀ ਫਾਂਸੀ ਦੀ ਤੇ ਉਹਨੂੰ ਉਦੋਂ ਤੱਕ ਰੱਸੀ ਉੱਤੇ ਲਟਕਾਇਆ ਜਾਵੇਗਾ ਜਦੋਂ ਤੱਕ ਕਿ ਉਹਦੇ ਦਮ ਨਹੀਂ ਟੁੱਟ ਜਾਂਦਾ। ਇਹ ਸਾਰੇ ਇਹ ਗੱਲ ਸੁਣਦੇ ਹੋਏ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਨਮੀ ਆ ਜਾਂਦੀ ਹੈ। ਉਹ ਭਗਤ ਸਿੰਘ ਬਾਰੇ, ਭਗਤ ਸਿੰਘ ਜਦੋਂ ਇਹ ਗੱਲ ਆਖਦਾ ਹੈ ਤਾਂ ਸਾਰੇ ਲੋਕ ਜਿਹੜੇ ਜਿਹੜੇ ਉਹਦੇ ਸਾਰੇ ਸਾਥੀ ਨੇ ਉਹ ਚੁੱਪਚਾਪ ਹੋ ਜਾਂਦੇ ਨੇ। ਇਹ ਭਗਤ ਸਿੰਘ ਦਾ ਮਿਜਾਜ਼ ਸੀ, ਉਹ ਹਰ ਛੋਟੀ ਛੋਟੀ ਚੀਜ਼ ਆ ਜਿਹੜੀ ਉਹਨੂੰ ਇੰਜੋਏ ਕਰਦਾ ਸੀ। ਦੂਜਾ, ਭਗਤ ਸਿੰਘ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਭਗਤ ਸਿੰਘ ਨੇ ਬਹੁਤ ਸਾਰੇ ਲੇਖ ਲਿਖੇ ਨੇ। ਉਹ ਤੇਈ ਵਰਿਆਂ ਦੀ ਛੋਟੀ ਉਮਰ 'ਚ ਇੰਨਾ ਅਧਿਐਨ ਕੀਤਾ ਹੈ ਵੀ ਉਹਦੀ ਸੋਚ ਨਾਲ ਅੱਜ ਤੁਸੀਂ ਖਿਲਵਾੜ ਨਹੀਂ ਕਰ ਸਕਦੇ। ਉਹਨੇ ਨੌਜਵਾਨਾਂ ਦੇ ਨਾਮ ਸੁਨੇਹੇ ਲਿਖੇ ਨੇ, ਉਹਨੇ ਅਛੂਤ ਦਾ ਸਵਾਲ ਲਿਖਿਆ ਹੈ, ਉਹਨੇ ਫਿਰਕੂ ਦੰਗੇ ਤੇ ਉਹਨਾਂ ਦਾ ਇਲਾਜ ਲਿਖਿਆ ਹੈ, ਡ੍ਰੀਮਲੈਂਡ ਦੀ ਭੂਮਿਕਾ ਲਿਖੀ ਹੈ। ਗਾਂਧੀ ਵਰਗੇ ਕਹਿੰਦੇ ਸੀ ਤੂੰ ਬੰਬ ਦੀ ਪੂਜਾ ਕਰਦਾ, ਉਹਦੇ ਜਵਾਬ 'ਚ ਬੰਬ ਦਾ ਫਲਸਫਾ ਲਿਖਿਆ ਹੈ, ਨੌਜਵਾਨ ਭਾਰਤ ਸਭਾ ਦਾ ਮੈਨੀਫੈਸਟੋ ਲਿਖਿਆ ਹੈ। ਇਹ ਸਾਰੇ ਲੇਖ ਨੇ ਭਗਤ ਸਿੰਘ ਦੇ। ਤੇ ਲੇਖ ਇਸ ਕਰਕੇ ਲਿਖਣੇ ਪਏ ਕਿਉਂਕਿ ਉਸ ਵੇਲੇ ਭਗਤ ਸਿੰਘ ਨੂੰ ਆਦਤ ਸੀ ਦਲੀਲਾਂ ਦੇ ਕੇ ਗੱਲ ਕਰਨ ਦੀ, ਉਹਦੀ ਸੋਚ ਨੂੰ ਤੋੜਿਆ ਮਰੋੜਿਆ ਜਾ ਰਿਹਾ ਸੀ। ਭਗਤ ਸਿੰਘ ਨੇ ਇਹ ਵੀ ਲਿਖਿਆ ਵੀ ਮੈਂ ਨਾਸਤਿਕ ਕਿਉਂ ਹਾਂ, ਕਿਉਂਕਿ ਉਹ ਰੱਬ ਨੂੰ ਨਹੀਂ ਸੀ ਮੰਨਦਾ। ਤੇ ਇਹ ਜਿਹੜੀਆਂ ਗੱਲਾਂ ਨੇ ਇਹ ਲੋਕਾਂ ਤੱਕ ਜਦੋਂ ਲੈ ਕੇ ਜਾਣੀਆਂ ਨੇ, ਜਦੋਂ ਅੱਜ ਅਸੀਂ ਦੇਖਦੇ ਹਾਂ ਵੀ ਉਸ ਵੇਲੇ ਉੱਨੀ ਸੌ ਇਕੱਤੀ ਦੇ ਵਿੱਚ ਭਗਤ ਸਿੰਘ ਨੇ ਇਹ ਗੱਲ ਆਖਤੀ ਸੀ ਵੀ ਜੇ ਅੱਜ ਕਾਂਗਰਸ ਦੇ ਹੱਥੋਂ, ਨਹਿਰੂ ਤੇ ਗਾਂਧੀ ਦੇ ਹੱਥੋਂ ਆਜ਼ਾਦੀ ਆਉਂਦੀ ਹੈ ਤਾਂ ਇਹ ਝੂਠੀ ਆਜ਼ਾਦੀ ਹੋਊਗੀ, ਇਹ ਆਮ ਲੋਕਾਂ ਦੀ ਆਜ਼ਾਦੀ ਨਹੀਂ ਹੋਣੀ, ਇੱਥੇ ਸਿਰਫ ਚਮੜੀਆਂ ਦੇ ਰੰਗ ਬਦਲਣਗੇ ਪਰ ਲੋਕਾਂ ਦੀ ਲੁੱਟ ਤੇ ਜ਼ਬਰ ਉਸੇ ਤਰ੍ਹਾਂ ਜਾਰੀ ਰਹੂਗਾ। ਤੇ ਅੱਜ ਆਪਾਂ ਚੱਕ ਕੇ ਦੇਖ ਲਈਏ ਵੀ ਸੰਤਾਲੀ ਤੋਂ ਲੈ ਕੇ ਅੱਜ ਅਸੀਂ ਕਿੰਨੇ ਸਾਲ ਬਾਅਦ ਇੱਥੇ ਖੜੇ ਆਂ ਤੇ ਅੱਜ ਕੀ ਭਗਤ ਸਿੰਘ ਦੇ ਬੋਲ ਉਹ ਸਹੀ ਸਾਬਤ ਨਹੀਂ ਹੋਏ? ਕਿ ਅੱਜ ਵੀ ਸਾਡੇ ਜਿਹੜੇ ਹਾਕਮ ਨੇ ਉਹ ਸਾਨੂੰ ਨਹੀਂ ਲੁੱਟ ਰਹੇ? ਕਿ ਅੱਜ ਭਗਤ ਸਿੰਘ ਦੇ ਸੁਪਨਿਆਂ ਦਾ, ਉਸ ਇਨਕਲਾਬ ਦਾ ਜਿਹੜੀ ਉਹ ਗੱਲ ਕਰਦਾ, ਕੀ ਉਹ ਆ ਚੁੱਕਿਆ ਇੱਥੇ? ਇਹ ਗੱਲ ਅੱਜ ਸਾਡੇ ਸੋਚਣ ਵਾਲੀ ਹੈ ਵੀ ਜਿਹੜੀਆਂ ਗੱਲਾਂ, ਜਿਹੜੀ ਉਹ ਦੂਰ ਅੰਦੇਸ਼ੀ ਗੱਲਾਂ ਆਖ ਕੇ ਗਿਆ, ਅੱਜ ਉਹ ਹਾਲਾਤਾਂ ਸਾਡੇ ਸਾਹਮਣੇ ਬਣੀਆਂ ਹੋਈਆਂ ਨੇ ਵੀ ਨਾ ਤਾਂ ਕਿਤੇ ਉਹ ਇਨਕਲਾਬ ਹੈ, ਨਾ ਹੀ ਉਹ ਆਜ਼ਾਦੀ ਆਈ ਹੈ। ਉਹਨਾਂ ਵੇਲਿਆਂ ਦੇ ਵਿੱਚ ਅੰਗਰੇਜ਼ ਸਰਕਾਰ ਨੇ ਦੋ ਕਾਨੂੰਨ ਲੈ ਕੇ ਆਂਦੇ ਸੀ, ਜਿਹਦੀ ਪਹਿਲਾਂ ਵੀ ਇੱਥੇ ਜ਼ਿਕਰ ਹੋਇਆ ਵੀ ਉੱਥੇ ਅੱਠ ਅਪ੍ਰੈਲ ਉੱਨੀ ਸੌ ਉਨੱਤੀ ਨੂੰ ਜਦੋਂ ਭਗਤ ਸਿੰਘ ਫੜੇ ਗਏ ਨੇ, ਭਗਤ ਸਿੰਘ ਤੇ ਉਹਨਾਂ ਦੇ ਸਾਥੀ ਬਟੁਕੇਸ਼ਵਰ ਦੱਤ, ਉਹਨਾਂ ਨੇ ਜਦ ਅਸੈਂਬਲੀ ਦੇ ਵਿੱਚ ਇਹ ਦੋ ਬਿੱਲ ਪੇਸ਼ ਹੋਣੇ ਸੀ, ਪਬਲਿਕ ਸੇਫਟੀ ਐਕਟ, ਦੂਜਾ trade dispute bill. Public safety ਜਨਤਕ ਜਿਹੜੀ ਸੁਰੱਖਿਆ ਬਿੱਲ ਕਹਿੰਦੇ ਆ ਜਿਹਨੂੰ, ਦੂਸਰਾ ਸੀ ਵੀ ਤੁਹਾਡੀ ਵਪਾਰ ਵਿਵਾਦ ਬਿੱਲ। ਇਹਨਾਂ ਦੋਨੇ ਬਿੱਲਾਂ ਨੂੰ ਲਿਆਉਣ ਦਾ ਮਤਲਬ ਕੀ ਸੀ? ਪਹਿਲੇ ਬਿੱਲ ਦਾ ਮਤਲਬ ਇਹ ਸੀ ਵੀ ਜਿਹੜੇ ਵੀ ਲੋਕ ਅੱਜ ਸਰਕਾਰ ਦੇ ਖਿਲਾਫ ਚੂੰ ਵੀ ਕਰਦੇ ਆ, ਇਹਨਾਂ ਨੂੰ ਚੱਕ ਕੇ ਬਿਨਾਂ ਮੁਕੱਦਮਾ ਚਲਾਏ ਜੇਲ੍ਹਾਂ ਦੇ ਅੰਦਰ ਸੁੱਟਣਾ, ਨਜ਼ਰਬੰਦ ਕਰਨਾ। ਦੂਜੇ ਬਿੱਲ ਦਾ ਅਰਥ ਇਹ ਸੀ ਵੀ ਕਿਉਂਕਿ ਅੰਗਰੇਜ਼ ਭਾਰਤ ਦੇ ਵਿੱਚ ਫੈਕਟਰੀਆਂ ਲਗਾ ਰਹੇ ਸੀ ਇੱਥੋਂ ਦੀ ਸਸਤੀ ਕਿਰਤ ਦੇ ਲਈ, ਇੱਥੋਂ ਦੇ ਸਸਤੇ ਕੱਚੇ ਮਾਲ ਦੇ ਲਈ, ਤੇ ਭਾਰਤ ਦੇ ਲੋਕ ਇਹਨਾਂ ਦੇ ਖਿਲਾਫ ਇਕੱਠੇ ਹੋ ਰਹੇ ਸੀ, ਜਥੇਬੰਦ ਹੋ ਰਹੇ ਸੀ, ਉਹਨਾਂ ਨੂੰ ਜਥੇਬੰਦ ਹੋਣ ਲਈ ਹੋਣੋਂ ਰੋਕਣ ਦੇ ਲਈ ਉਹ ਨਿੱਤ ਦਿਨ ਆਏ ਦਿਨ ਫੈਕਟਰੀਆਂ ਦੇ ਵਿੱਚ ਹੜਤਾਲਾਂ ਕਰ ਰਹੇ ਸੀ, ਯੂਨੀਅਨਾਂ ਬਣਾ ਰਹੇ ਸੀ। ਉਹ ਯੂਨੀਅਨਾਂ ਬਣਾਉਣ ਤੋਂ ਰੋਕਣ ਲਈ, ਉਹ ਹੜਤਾਲਾਂ ਰੁਕਵਾਉਣ ਦੇ ਲਈ ਆ ਜਿਹੜਾ ਟ੍ਰੇਡ ਡਿਸਪਿਊਟ ਬਿੱਲ ਲਿਆਂਦਾ ਗਿਆ। ਇਹ ਦੋ ਬਿੱਲ ਇੰਨੇ ਭਿਅੰਕਰ ਸੀ ਵੀ ਇਹਨਾਂ ਦਾ ਵਿਰੋਧ ਕਰਨ ਦੇ ਲਈ, ਲੋਕਾਂ ਤੱਕ ਆਪਣੀ ਆਵਾਜ਼ ਲੈ ਕੇ ਜਾਣ ਲਈ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਅਸੈਂਬਲੀ 'ਚ ਜਾਂਦੇ ਨੇ, ਉੱਥੇ ਜਾ ਕੇ ਇਹੋ ਜਿਹੀ ਖਾਲੀ ਥਾਂ ਤੇ ਬੰਬ ਸੱਟਦੇ ਆ ਜਿੱਥੇ ਕੋਈ ਸੇ ਬੰਦੇ ਨੂੰ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਉਹਨਾਂ ਦਾ ਮਕਸਦ ਇਹੀ ਸੀ ਵੀ ਇਸ ਤੋਂ ਬਾਅਦ ਇਹ ਅਸੀਂ ਉਹਨਾਂ ਨੇ ਪਰਚਾ ਵੰਡਿਆ ਤੇ ਉਹ ਤੋਂ ਬਾਅਦ ਇੱਕ ਪੂਰਾ ਟਰਾਇਲ, ਇੱਕ ਮੁਕੱਦਮਾ ਚੱਲਿਆ ਤੇ ਨਿੱਤ ਉਹਨਾਂ ਦੇ ਬਿਆਨ ਆ ਜਿਹੜੇ ਉਹ ਅਖਬਾਰਾਂ ਦੇ ਵਿੱਚ ਦਰਜ ਹੁੰਦੇ ਸੀ। ਇਹ ਉਸ ਵੇਲੇ ਦੇ ਗੋਰੇ ਹਾਕਮ ਜਿਹੜੇ ਬਿੱਲ ਲੈ ਕੇ ਆਏ ਨੇ। ਅਸੀਂ ਦੇਖਦੇ ਹਾਂ ਵੀ ਜਦੋਂ ਸੰਤਾਲੀ ਦੇ ਵਿੱਚ ਸਾਨੂੰ ਅਖੌਤੀ ਆਜ਼ਾਦੀ ਮਿਲੀ ਹੈ, ਜਿਹੜੀ ਕਾਂਗਰਸ ਦੇ ਹੱਥੋਂ ਮਿਲੀ ਹੈ, ਤੇ ਉਸ ਤੋਂ ਬਾਅਦ ਕਾਂਗਰਸ ਦੇ ਵਿੱਚ ਇੱਥੇ ਸੰਵਿਧਾਨ ਬਣਾਉਣ ਦੇ ਵੇਲੇ ਇੱਕ ਵੱਡੀ ਬਹਿਸ ਚੱਲੀ ਵੀ ਕੀ ਸਾਨੂੰ ਅਜਿਹੇ ਨਜ਼ਰਬੰਦੀ ਕਾਨੂੰਨਾਂ ਦੀ ਲੋੜ ਹੈ ਜਿਹਦੇ ਤਹਿਤ ਸਾਡੇ ਗਦਰੀ ਹੋਏ, ਜਿਹਦੇ ਤਹਿਤ ਭਗਤ ਸਰਾਭੇ ਵਰਗੇ ਹੋਏ, ਇਹਨਾਂ ਨੂੰ ਜੇਲ੍ਹੀਂ ਡੱਕਿਆ ਗਿਆ, ਇਨਕਲਾਬੀਆਂ ਨੂੰ ਕਈ ਸਾਲਾਂ ਤੱਕ ਨਜ਼ਰਬੰਦ ਕਰਕੇ ਰੱਖਿਆ ਗਿਆ। ਨਜ਼ਰਬੰਦੀ ਕਾਨੂੰਨ ਉਹ ਹੁੰਦੇ ਨੇ ਜਿਨ੍ਹਾਂ ਦੇ ਤਹਿਤ ਕੁਛ ਤਾਂ ਇਹੋ ਜਿਹੇ ਕਾਨੂੰਨ ਨੇ ਵੀ ਤੁਸੀਂ ਚੋਰੀ ਕੀਤੀ, ਤੁਸੀਂ ਡਾਕਾ ਮਾਰਿਆ, ਤੁਸੀਂ ਬੰਦੇ ਦਾ ਕਤਲ ਕੀਤਾ, ਤੁਹਾਨੂੰ ਤੁਸੀਂ ਤੁਹਾਡੇ ਜੁਰਮ ਕਰਨ ਤੋਂ ਬਾਅਦ ਚੱਕ ਕੇ ਪੁਲਿਸ ਤੁਹਾਨੂੰ ਅੰਦਰ ਲੈ ਕੇ ਆਂਦੀ ਹੈ। ਪਰ ਨਹੀਂ, ਨਜ਼ਰਬੰਦੀ ਉਹ ਕਾਨੂੰਨ ਹੁੰਦੇ ਨੇ ਵੀ ਫਲਾਣੇ ਬੰਦੇ ਤੇ ਮੈਨੂੰ ਸ਼ੱਕ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਫਲਾਨਾ ਅਪਰਾਧ ਕਰ ਸਕਦਾ, ਇਸ ਕਰਕੇ ਸਿਰਫ ਸ਼ੱਕ ਦੇ ਬਿਨਾਂ ਤੇ ਇਸ ਬੰਦੇ ਨੂੰ ਅੰਦਰ ਕਰਨਾ, ਇਹ ਨਜ਼ਰਬੰਦੀ ਕਾਨੂੰਨ ਹੁੰਦੇ ਨੇ। ਇਹਦਾ ਫਾਇਦਾ ਉਸ ਵੇਲੇ ਦੇ ਅੰਗਰੇਜ਼ ਹਾਕਮ ਚੱਕਦੇ ਰਹੇ ਨੇ, ਕਿਉਂਕਿ ਉਹਨਾਂ ਨੇ ਆਪਣਾ ਇੱਥੇ ਸਾਮਰਾਜ ਬਚਾਉਣਾ ਸੀ, ਉਹਨਾਂ ਨੇ ਆਪਦੀ ਇੱਥੇ ਆਪਣਾ ਰਾਜ ਬਚਾਉਣਾ ਸੀ, ਉਹਨੂੰ ਵਧਾਉਣਾ ਫੁਲਾਉਣਾ ਸੀ। ਤੇ ਸਾਡੇ ਹਾਕਮਾਂ ਨੇ ਕੀ ਕੀਤਾ ਹੈ? ਸੰਤਾਲੀ ਚ ਆਜ਼ਾਦੀ ਮਿਲੀ ਹੈ, ਉਹ ਜਿਹੜਾ ਸੰਵਿਧਾਨ ਬਣਾਇਆ ਜਿੱਥੇ ਉੱਨੀ ਇੱਕ ਧਾਰਾ ਦੇ ਵਿੱਚ ਇਹ ਦਰਜ ਹੈ ਵੀ ਸਾਡੇ ਨਾਗਰਿਕਾਂ ਨੂੰ ਇੱਥੇ ਆਜ਼ਾਦੀਆਂ ਨੇ, ਉਹ ਆਪਣੀ ਮਰਜ਼ੀ ਦੇ ਨਾਲ ਯੂਨੀਅਨ ਬਣਾ ਸਕਦੇ ਆ, ਹੜਤਾਲਾਂ ਕਰ ਸਕਦੇ ਆ, ਬੋਲ ਸਕਦੇ ਆ, ਜਿੰਨੀਆਂ ਆਜ਼ਾਦੀਆਂ ਦਿੱਤੀਆਂ। ਉੱਨੀ ਦੋ ਦੇ ਵਿੱਚ ਇਹ ਦਰਜ ਕਰਤਾ ਵੀ ਇਹ ਸਾਰੀਆਂ ਜਿਹੜੀਆਂ ਦਿੱਤੀਆਂ ਆਜ਼ਾਦੀਆਂ ਨੇ ਕੁਝ ਰੋਕਾਂ ਦੇ ਅਧੀਨ ਨੇ, ਮਤਲਬ ਸਾਨੂੰ ਦੇ ਕੇ ਇੱਕ ਹੱਥ ਤੋਂ ਦੂਜੇ ਹੱਥੋਂ ਖੋਹ ਲੀਆਂ। ਦੂਜਾ, ਜਿੰਨੀਆਂ ਸੰਵਿਧਾਨ ਦੀਆਂ ਧਾਰਾਵਾਂ ਨੇ ਉਹਨਾਂ ਸਾਰਿਆਂ ਦੇ ਵਿੱਚ ਜਿੰਨੇ ਸਾਨੂੰ ਹੱਕ ਅਧਿਕਾਰ ਦਿੱਤੇ ਗਏ ਨੇ ਉਹ ਸਾਰੇ ਖੋਹੇ ਜਾ ਸਕਦੇ ਆ ਸਿਰਫ ਇੱਕ ਐਮਰਜੈਂਸੀ ਲਾਉਣ ਦੇ ਨਾਲ। ਗਵਰਨਰ ਤੇ ਪ੍ਰੈਜ਼ੀਡੈਂਟ ਨੂੰ ਇੰਨੀਆਂ ਪਾਵਰਾਂ ਦੇਤੀਆਂ ਵੀ ਉਹ ਆਮ ਨਾਗਰਿਕਾਂ ਦੇ ਜਿਉਣ ਦਾ ਅਧਿਕਾਰ ਤੱਕ ਵੀ ਖੋਹ ਸਕਦਾ ਹੈ। ਸੰਤਾਲੀ ਦੇ ਵਿੱਚ ਜਦੋਂ ਅਖੌਤੀ ਆਜ਼ਾਦੀ ਮਿਲੀ ਹੈ, ਪੰਜਾਹ ਦੇ ਵਿੱਚ ਸੰਵਿਧਾਨ ਲਾਗੂ ਹੁੰਦਾ ਹੈ। ਜਨਵਰੀ ਉੱਨੀ ਸੌ ਪੰਜਾਹ 'ਚ ਸੰਵਿਧਾਨ ਲਾਗੂ ਹੋਣ ਤੋਂ ਇੱਕ ਮਹੀਨੇ ਬਾਅਦ ਫਰਵਰੀ ਉੱਨੀ ਸੌ ਪੰਜਾਹ 'ਚ ਨਹਿਰੂ ਸਰਕਾਰ ਇੱਕ ਐਕਟ, ਇੱਕ ਬਿੱਲ ਲੈ ਕੇ ਆਉਂਦੀ ਹੈ, ਪੀਡੀਏ ਨਾਮ ਦਾ, ਪ੍ਰੀਵੈਂਟਿਵ ਡਿਟੈਂਸ਼ਨ ਐਕਟ, ਮਤਲਬ ਇਹਤਿਆਤੀ ਨਜ਼ਰਬੰਦੀ ਕਾਨੂੰਨ, ਉਹੀ ਜਿਹੜਾ ਅੰਗਰੇਜ਼ ਲਿਆਉਂਦੇ ਹੁੰਦੇ ਸੀ। ਅੰਗਰੇਜ਼ਾਂ ਵਾਲੇ ਦਾ ਨਾਮ ਬਦਲ ਕੇ ਇੱਕ ਬਿੱਲ ਲਿਆਂਦਾ, ਇੱਕ ਐਕਟ ਪਾਸ ਕੀਤਾ ਸਿਰਫ ਇੱਕ ਸਾਲ ਦੇ ਲਈ ਵੀ ਇੱਥੇ ਉਥਲ ਪੁਥਲ ਹੈ, ਕਿਉਂਕਿ ਉਸ ਵੇਲੇ ਪੂਰੇ ਮੁਲਕ ਭਰ ਦੇ ਵਿੱਚ ਲੋਕ ਆ ਜਿਹੜੇ ਉਹ ਸੜਕਾਂ ਤੇ ਆਏ ਹੋਏ ਸੀ, ਨੌ ਸੈਨਾ ਵਿਦਰੋਹ ਚੱਲ ਰਿਹਾ ਸੀ, ਆਰਮੀ ਦੇ ਵਿੱਚ ਵਿਦਰੋਹ ਚੱਲ ਰਿਹਾ ਸੀ, ਤੇਲੰਗਾਨਾ ਤੇ ਬਾਗਾ ਦੇ ਵਿੱਚ ਲੋਕਾਂ ਦੇ ਵੱਡੇ ਇਕੱਠ ਹੋ ਰਹੇ ਸੀ, ਕਿਸਾਨ ਸੜਕਾਂ ਦੇ ਉੱਤੇ ਆ ਰਹੇ ਸੀ, ਤੇ ਇਹਨਾਂ ਹਾਲਤਾਂ ਦਾ ਵਿਸ਼ੇਸ਼ ਹਊਆ ਦੇ ਕੇ ਉਹ ਬਿੱਲ ਲੈ ਕੇ ਆਏ। ਉਹਨੂੰ ਉੱਨੀ ਸੌ ਉਣਹੱਤਰ ਤੱਕ ਲਿਆਂਦਾ। ਫਿਰ ਉਹ ਤੋਂ ਬਾਅਦ ਇੰਦਰਾ ਗਾਂਧੀ ਦੀ ਸਰਕਾਰ, ਫਿਰ ਜਨਤਾ ਪਾਰਟੀ ਦੀ ਸਰਕਾਰ, ਫਿਰ ਜਿਹੜੀ ਮਰਜ਼ੀ ਸਰਕਾਰ ਆਈ, ਹਰੇਕ ਸਰਕਾਰ ਨੇ ਇੱਕ ਬਿੱਲ ਵਾਪਸ ਲਿਆ, ਦੂਜੇ ਨਵੇਂ, ਪੁਰਾਣਾ ਹੀ ਜਿਹੜਾ ਕਾਨੂੰਨ ਸੀ ਉਹਨੂੰ ਨਵਿਆਂ ਲਿਫਾਫਿਆਂ 'ਚ ਪਾ ਪਾ ਕੇ ਬਦਲ ਬਦਲ ਕੇ ਪੰਜ ਪੰਜ ਸੱਤ ਸੱਤ ਸਾਲਾਂ ਬਾਅਦ ਉਹੀ ਕਾਨੂੰਨ ਲੈ ਕੇ ਆਉਂਦੇ ਰਹੇ, ਉਹੀ ਨਜ਼ਰਬੰਦੀ ਦੇ ਕਾਨੂੰਨ ਜਿਹਦੇ ਤਹਿਤ ਅਪਰਾਧ ਕਰਨ ਵਾਲੇ ਨੂੰ ਨਹੀਂ, ਅਪਰਾਧ ਕਰਨ ਦੇ ਸ਼ੱਕ ਦੇ ਬਿਨਾਂ ਤੇ ਕਿਸੇ ਵੀ ਬੰਦੇ ਨੂੰ ਜੇਲ੍ਹਾਂ 'ਚ ਡੱਕਿਆ ਜਾ ਸਕਦਾ ਹੈ। ਤੇ ਜਦੋਂ ਟਾਡਾ, ਪੋਟਾ, ਮੀਸਾ ਵਰਗੇ ਕਾਨੂੰਨ ਇਹ ਲਗਾਤਾਰ ਲੈ ਕੇ ਆਏ ਨੇ, ਟਾਡਾ ਕਾਨੂੰਨ ਆ ਜਿਹੜਾ ਇਹ ਛਿਹੱਤਰ 'ਚ ਲਿਆਏ ਸੀ, ਉਹ ਪਚਾਸੀ ਦੇ ਵਿੱਚ ਟਾਡਾ ਲੈ ਕੇ ਆਏ, ਛਿਆਨਵੇਂ ਦੇ ਵਿੱਚ ਇਹ ਡਾਟਾ ਸਾਹਮਣੇ ਆਉਂਦਾ ਵੀ ਉਹ ਟਾਡਾ ਦੇ ਵਿੱਚ ਛਿਹੱਤਰ ਹਜ਼ਾਰ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿਹਦੇ ਵਿੱਚੋਂ ਸਿਰਫ ਇੱਕ ਪਰਸੈਂਟ ਬੰਦਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ ਨੇ, ਉਹਨਾਂ ਤੇ ਮੁਕੱਦਮੇ ਚੱਲੇ ਨੇ। ਤੇ ਉਹ ਜਿਹੜੇ ਬੰਦੇ ਗ੍ਰਿਫਤਾਰ ਕੀਤੇ ਨੇ ਕੋਈ ਅੱਤਵਾਦੀ ਨਹੀਂ, ਉਹ ਬੰਦੇ ਉਹ ਨੇ ਜਿਹੜੇ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕਰ ਰਹੇ ਨੇ, ਉਹ ਬੰਦੇ ਉਹ ਨੇ ਜਿਹੜੇ ਸਰਕਾਰ ਦੇ ਖਿਲਾਫ ਬੋਲ ਰਹੇ ਨੇ, ਉਹ ਹੜਤਾਲਾਂ ਕਰਦੇ ਮਜ਼ਦੂਰ ਨੇ, ਉਹ ਕਿਸਾਨ ਨੇ, ਉਹ ਇਹੋ ਜਿਹੇ ਲੋਕ ਨੇ।
ਜਦੋਂ ਸਰਕਾਰ ਬਦਨਾਮ ਹੁੰਦੀ ਗਈ, ਸਰਕਾਰ ਨਾਲ ਦੀ ਨਾਲ ਇੱਕ ਕਾਨੂੰਨ ਲਿਆ ਕੇ ਦੂਜਾ ਵਾਪਸ ਕਰ ਲੈਂਦੀ ਸੀ ਤੇ ਫਿਰ ਤੀਜਾ ਹੋਰ ਨਵਾਂ ਵੀ ਲਿਆਉਂਦੀ ਸੀ। ਇੱਕ ਇਹੋ ਜਿਹਾ ਕਾਨੂੰਨ ਹੈ ਜਿਹੜਾ ਸਰਕਾਰ ਸਤਾਹਠ ਦੇ ਵਿੱਚ ਲੈ ਕੇ ਆਈ ਸੀ ਤੇ ਅੱਜ ਤੱਕ ਉਹ ਕਾਨੂੰਨ ਦੇ ਦੰਦ ਹੋਰ ਤਿੱਖੇ ਕੀਤੇ ਜਾ ਰਹੇ ਨੇ। ਸਤਾਹਠ ਦੇ ਵਿੱਚ ਸਰਕਾਰ ਯੂਏਪੀਏ ਨਾਂ ਦਾ ਇੱਕ ਕਾਨੂੰਨ ਲੈ ਕੇ ਆਈ ਤੇ ਹੁਣ ਜਦੋਂ ਪੋਟਾ ਇਹਨਾਂ ਨੇ ਇੱਕ ਜਿਹੜਾ ਅੱਤਵਾਦ ਨੂੰ ਰੋਕਣ ਦੇ ਲਈ ਕਾਨੂੰਨ ਲਿਆਂਦਾ ਸੀ ਦੋ ਹਜ਼ਾਰ ਦੋ 'ਚ, ਉਹ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਵਾਪਸ ਲਿਆ, ਨਾਲ ਦੀ ਨਾਲ ਯੂਏਪੀਏ ਦੇ ਵਿੱਚ ਸੋਧ ਕੀਤੀ ਤੇ ਉਹਦੇ ਵਿੱਚ ਉਹ ਸਾਰੀਆਂ ਧਾਰਾਵਾਂ ਵਾੜਤੀਆਂ। ਹੁਣੇ ਦੋ ਹਜ਼ਾਰ ਉੱਨੀ ਦੇ ਵਿੱਚ ਉਹਦੀ ਦੁਬਾਰਾ ਨਵੀਂ ਸੋਧ ਕੀਤੀ, ਜਿਹਦੇ ਤਹਿਤ ਇਹ ਹੋ ਗਿਆ ਵੀ ਤੁਸੀਂ ਪੂਰੇ ਮੁਲਕ ਦੇ ਵਿੱਚ ਜਿੱਥੇ ਮਰਜ਼ੀ ਐਫ ਆਈ ਆਰ ਦਰਜ ਹੋਈ ਹੋਵੇ, ਕਿਸੇ ਵੀ ਦੂਜੇ ਕੋਨੇ ਤੋਂ ਜਾ ਕੇ ਬੰਦੇ ਦੀ ਤਫਤੀਸ਼ ਕਰ ਸਕਦੇ ਹੋ, ਬੰਦੇ ਦੀ ਪੁੱਛਗਿੱਛ ਕਰ ਸਕਦੇ ਹੋ, ਬੰਦੇ ਨੂੰ ਗ੍ਰਿਫਤਾਰ ਕਰ ਸਕਦੇ ਹੋ। ਤੁਹਾਨੂੰ ਰਾਜਾਂ ਦੀ ਪੁਲਿਸ ਨਾਲ ਕੋਈ ਲੈਣਾ ਦੇਣਾ ਨਹੀਂ। ਐਨ ਆਈ ਏ ਨੂੰ ਸਪੈਸ਼ਲ ਪਾਵਰਾਂ ਦੇਤੀਆਂ ਤੇ ਅਸੀਂ ਦੇਖਿਆ ਵੀ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਐਨ ਆਈ ਏ ਦੀਆਂ ਰੇਡਾਂ ਪਈਆਂ, ਇਹ ਇਸੇ ਕਰਕੇ ਹੈ। ਇਹ ਸਾਰਾ ਕੁਛ ਹੁਣ ਸਾਡੀਆਂ ਸਰਕਾਰਾਂ ਕਾਹਤੋਂ ਕਰ ਰਹੀਆਂ? ਅੰਗਰੇਜ਼ਾਂ ਨੇ ਤਾਂ ਕਰਨਾ ਸੀ, ਉਹ ਬਾਹਰਲੇ ਸੀ ਆ ਕੇ ਲੁੱਟਣ ਲੱਗੇ ਸੀ, ਸਾਡੇ ਇਸ ਕਰਕੇ ਕਰ ਰਹੇ ਨੇ। ਤੇ ਹੁਣ ਇਹਨਾਂ ਦੇ ਦੰਦ ਹੋਰ ਵੀ ਤਿੱਖੇ ਇਸ ਕਰਕੇ ਕੀਤੇ ਜਾ ਰਹੇ ਨੇ ਕਿਉਂਕਿ ਜਦੋਂ ਤੁਸੀਂ ਰੇਲਵੇ ਵੇਚਣਾ ਹੈ, ਜਦੋਂ ਏਅਰਪੋਰਟ ਵੇਚਣਾ ਹੈ, ਜਦੋਂ ਬੀ ਐਸ ਐਨ ਐਲ ਤੋਂ ਲੈ ਕੇ ਕੱਲਾ ਕੱਲਾ ਸਰਕਾਰੀ ਅਦਾਰਾ ਵੇਚਣਾ ਹੈ, ਤਾਂ ਉਸ ਅਦਾਰੇ ਦਾ ਲਾਭ ਲੈਂਦੇ ਲੋਕ ਸੜਕਾਂ ਤੇ ਆਉਣਗੇ, ਉਸ ਅਦਾਰੇ 'ਚ ਕੰਮ ਕਰਦੇ ਲੋਕ ਸੜਕਾਂ ਤੇ ਆਉਣਗੇ। ਜਦੋਂ ਫੈਕਟਰੀਆਂ ਦੇ ਵਿੱਚੋਂ ਮਾਲਕਾਂ ਦੇ ਅੰਨ੍ਹੇ ਪ੍ਰੋਫਿਟ ਵਧਾਉਣੇ ਆ, ਉਹਨਾਂ ਦਾ ਮੁਨਾਫਾ ਵਧਾਉਣਾ ਹੈ, ਤਾਂ ਉਹਦਾ ਮਤਲਬ ਹੈ, ਜ਼ਾਹਿਰ ਜਿਹੀ ਗੱਲ ਹੈ ਵੀ ਜਿਹੜੇ ਲੋਕ ਉੱਥੇ ਕੰਮ ਕਰਦੇ ਨੇ ਉਹਨਾਂ ਨੂੰ ਵਧੇਰੇ ਨਿਚੋੜਿਆ ਜਾਣਾ ਹੈ, ਤਾਂ ਫਿਰ ਉਹ ਸਾਰੇ ਸੜਕਾਂ ਤੇ ਸਰਕਾਰ ਦਾ, ਇਹਨਾਂ ਲੋਕਾਂ ਦਾ ਵਿਰੋਧ ਕਰਨ ਲਈ ਆਉਣਗੇ, ਨਿੱਤ ਹੜਤਾਲਾਂ ਹੋਣਗੀਆਂ। ਇਹ ਹੜਤਾਲਾਂ ਨਾ ਹੋਣ, ਇਹਨਾਂ ਦੇ ਅੰਬਾਨੀਆਂ ਅਡਾਨੀਆਂ ਦੇ ਮੁਨਾਫੇ ਲਗਾਤਾਰ ਵਧਦੇ ਰਹਿਣ, ਇਹ ਸਰਕਾਰ ਆਪਦਾ ਜਿਹੜੀ ਆਪਦਾ ਰਾਜ ਭਾਗ ਆ ਇਹਨੂੰ ਲੰਬੇ ਸਮੇਂ ਦੇ ਲਈ ਸਾਂਭ ਸਕੇ, ਇਹਨੂੰ ਚਲਾ ਸਕੇ, ਇਸੇ ਕਰਕੇ ਅਜਿਹੇ ਕਾਨੂੰਨ ਲਿਆਂਦੇ ਜਾਂਦੇ ਨੇ, ਇਹਨਾਂ 'ਚ ਬਦਲਾਅ ਕੀਤੇ ਜਾਂਦੇ ਨੇ। ਅੱਜ ਦੇ ਸਮੇਂ ਇਹਨਾਂ ਦੇ ਦੰਦ ਹੋਰ ਵੀ ਤਿੱਖੇ ਕੀਤੇ ਜਾ ਰਹੇ ਨੇ। ਜਿਵੇਂ ਆਪਾਂ ਜਿਹੜੀ ਧਰਤੀ ਤੇ ਬੈਠੇ ਆ, ਇੱਥੇ ਪਿਛਲੇ ਦਿਨਾਂ ਦੇ ਵਿੱਚ ਸੰਘਰਸ਼ ਚੱਲ ਰਿਹਾ ਇੱਥੇ ਪ੍ਰਾਈਵੇਟਾਈਜੇਸ਼ਨ ਦੇ ਵਿਰੁੱਧ। ਸਰਕਾਰ ਪਹਿਲਾਂ ਲੋਕਾਂ ਨੇ ਸੰਤਾਲੀ ਦੇ ਵਿੱਚ ਲੜ ਕੇ ਜਿਹੜੇ ਮਾੜੇ ਮੋਟੇ ਸਰਕਾਰੀ ਅਦਾਰੇ ਸਾਰੇ ਉਸ ਵੇਲੇ ਉਸਰੇ ਨੇ, ਉਹ ਇਸ ਕਰਕੇ ਨਹੀਂ ਵੀ ਕੋਈ ਨਹਿਰੂ ਸਰਕਾਰ ਬਾਹਲੀ ਉਦਾਰ ਸੀ, ਉਹ ਇਸ ਕਰਕੇ ਉਸ ਵੇਲੇ ਸਰਕਾਰੀ ਖੇਤਰ ਐਡਾ ਵੱਡਾ ਵਿਸ਼ਾਲ ਉਸਾਰਿਆ ਗਿਆ ਕਿਉਂਕਿ ਲੋਕ ਉਸ ਵੇਲੇ ਬਹੁਤ ਵੱਡੇ ਪੱਧਰ ਉੱਤੇ ਜਾਗਰੂਕ ਸੀ, ਉਹਨਾਂ ਲੋਕਾਂ ਨੂੰ ਸ਼ਾਂਤ ਵੀ ਕਰਨਾ ਸੀ, ਇਸ ਕਰਕੇ ਲੋਕਾਂ ਦੇ ਟੈਕਸ ਦੇ ਪੈਸੇ ਤੇ ਉਹ ਸਾਰਾ ਸਰਕਾਰੀ ਖੇਤਰ ਉਸਾਰਿਆ ਤੇ ਅੱਜ ਕੌਡੀਆਂ ਦੇ ਭਾਅ ਉਹਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਵੇਚਿਆ ਜਾ ਰਿਹਾ ਹੈ। ਤੇ ਅੱਜ ਜਦੋਂ ਇਹ ਸਭ ਕੁਝ ਇਕਾਨਵੇਂ ਤੋਂ ਸ਼ੁਰੂ ਹੋਇਆ, ਨਵੀਆਂ ਪ੍ਰਾਈਵੇਟਾਈਜੇਸ਼ਨ ਦੀਆਂ ਜਿਹੜੀਆਂ ਪਾਲਿਸੀਆਂ ਨੇ, ਜਦੋਂ ਉਹਨਾਂ ਨੂੰ ਲਗਾਤਾਰ ਵੇਚਿਆ ਜਾ ਰਿਹਾ, ਤਾਂ ਲੋਕ ਅੱਜ ਉਹਦਾ ਵਿਰੋਧ ਕਰਨ ਲਈ ਲਾਜ਼ਮੀ ਤੌਰ ਤੇ ਸੜਕਾਂ ਦੇ ਉੱਤੇ ਆਉਣਗੇ। ਉਹਨਾਂ ਲੋਕਾਂ ਦੇ ਵਿੱਚੋਂ ਅੱਧੇ ਲੋਕਾਂ ਨੂੰ ਗ੍ਰਿਫਤਾਰ ਕਰਕੇ ਅੰਦਰ ਵਾੜੋ ਤੇ ਬਾਕੀ ਆਪਦੀ ਜ਼ੁਬਾਨ ਬੰਦ ਕਰਕੇ ਘਰਾਂ 'ਚ ਬੈਠ ਜਾਣਗੇ, ਸਰਕਾਰ ਦਾ ਮੰਨਣਾ ਹੈ। ਪਰ ਸਰਕਾਰ ਇਸ ਗੱਲ ਲਈ ਭੁਲੇਖੇ 'ਚ ਹੈ, ਕਿਉਂਕਿ ਜਦੋਂ ਭਗਤ ਸਿੰਘ ਹੈ ਜਿਹੜਾ, ਉਹਨੂੰ ਫਾਂਸੀ ਤੇ ਚਾੜ੍ਹ ਰਹੇ ਸੀ, ਉਹ ਆਪਣੇ ਦੋਸਤਾਂ ਨੂੰ ਇਹ ਕਹਿੰਦਾ ਵੀ ਇਹਨਾਂ ਗੋਰੇ ਹਾਕਮਾਂ ਨੂੰ ਇਹ ਵਹਿਮ ਹੈ ਵੀ ਭਗਤ ਸਿੰਘ ਦਾ ਜਿਹੜਾ ਸਰੀਰ ਹੈ, ਇਹ ਇਹਨਾਂ ਲਈ ਬਹੁਤ ਖਤਰਨਾਕ ਹੈ। ਕਹਿੰਦਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਉਂਦੇ ਹੋਏ ਭਗਤ ਸਿੰਘ ਨਾਲੋਂ ਮਰਿਆ ਹੋਇਆ ਭਗਤ ਸਿੰਘ ਇਹਨਾਂ ਲਈ ਵੱਧ ਖਤਰਨਾਕ ਹੋਊਗਾ। ਮੇਰੀ ਮੌਤ ਤੋਂ ਬਾਅਦ ਇਸ ਮੁਲਕ ਦੇ ਜਿਹੜੇ ਲੋਕ ਨੇ, ਇਸ ਮੁਲਕ ਦੀਆਂ ਮਾਵਾਂ ਆਪਦੇ ਬੱਚਿਆਂ ਦਾ ਨਾਮ ਭਾਗਾਂ ਵਾਲਾ ਭਗਤ ਸਿੰਘ ਰੱਖਣਗੀਆਂ ਤੇ ਮੇਰੀ ਮੌਤ ਤੋਂ ਬਾਅਦ ਕਿੰਨੇ ਨੌਜਵਾਨ ਭਗਤ ਸਿੰਘ ਬਣ ਕੇ ਇਸ ਸਮਾਜ ਦੇ ਵਿੱਚ ਮੇਰੇ ਇਨਕਲਾਬ ਦੇ ਰਾਹ ਦੇ ਉੱਤੇ ਤੁਰਨਗੇ। ਅੱਜ ਵੀ ਸਾਥੀਓ, ਜਦੋਂ ਅਸੀਂ ਭਗਤ ਸਿੰਘ ਨੂੰ ਉਹਨਾਂ ਦੇ ਜਨਮ ਦਿਹਾੜੇ ਦੇ ਮੌਕੇ ਤੇ ਯਾਦ ਕਰ ਰਹੇ ਹਾਂ, ਤਾਂ ਇਸ ਤੋਂ ਵੱਧ ਕੇ ਸੱਚੀ ਸ਼ਰਧਾਂਜਲੀ ਹੋਰ ਕੋਈ ਨਹੀਂ ਹੋ ਸਕਦੀ ਕਿ ਅਸੀਂ ਉਹਨਾਂ ਵੱਲੋਂ ਲਿਖੀਆਂ ਹੋਈਆਂ ਲਿਖਤਾਂ ਨੂੰ ਪੜ੍ਹੀਏ, ਉਹਨਾਂ ਦੇ ਵਿਚਾਰਾਂ ਨੂੰ ਜਾਣੀਏ, ਉਹਨਾਂ ਦੇ ਉਸ ਇਨਕਲਾਬ ਦੇ ਰਾਹ ਦੇ ਉੱਤੇ ਚੱਲੀਏ ਜਿਹੜਾ ਉਹਨਾਂ ਨੇ ਦਰਸਾਇਆ ਸੀ ਤੇ ਜਿਹੜਾ ਇੱਕੋ ਤਰੀਕੇ ਨਾਲ ਲਿਆਂਦਾ ਜਾ ਸਕਦਾ ਵੀ ਅਸੀਂ ਆਪਣੀਆਂ ਜਥੇਬੰਦੀਆਂ ਉਸਾਰੀਏ, ਕਿਸੇ ਸਰਕਾਰਾਂ ਤੋਂ, ਹਾਕਮਾਂ ਤੋਂ ਡਰਨ ਦੀ ਥਾਂ ਤੇ ਇਕੱਠੇ ਹੋ ਕੇ, ਜਥੇਬੰਦ ਹੋ ਕੇ ਲੜੀਏ। ਕਿਉਂਕਿ ਜਿਵੇਂ ਪਹਿਲਾਂ ਵੀ ਇੱਥੇ ਪ੍ਰਧਾਨ ਜੀ ਗੱਲ ਕਰਕੇ ਗਏ ਨੇ ਵੀ ਸਰਕਾਰਾਂ ਦੇ ਕੋਲ ਸਾਰਾ ਕੁਝ ਹੈਗਾ ਇੱਥੇ, ਸਰਕਾਰਾਂ ਸਾਨੂੰ ਡਰਾਉਂਦੀਆਂ ਵੀ ਨੇ, ਪਰ ਸਭ ਤੋਂ ਵੱਡੀ ਤਾਕਤ ਲੋਕਾਂ ਦੀ ਤਾਕਤ ਹੁੰਦੀ ਹੈ। ਇੱਕ ਕਵੀ ਨੇ, ਉਹਨਾਂ ਦੀ ਇੱਕ ਕਵਿਤਾ ਹੈ ਵੀ ਉਹਨਾਂ ਕੋਲ ਸਭ ਕੁਝ ਹੈ, ਗੋਲਾ ਬਰੂਦ, ਧਨ ਦੌਲਤ ਸਾਰਾ ਕੁਝ ਹੈ, ਪਰ ਉਹ ਡਰਦੇ ਨੇ। ਉਹ ਡਰਦੇ ਨੇ ਵੀ ਇੱਕ ਦਿਨ ਨਿਹੱਥੇ ਤੇ ਗਰੀਬ ਲੋਕ ਉਹਨਾਂ ਤੋਂ ਡਰਨਾ ਬੰਦ ਕਰ ਦੇਣਗੇ। ਇਸੇ ਕਰਕੇ ਉਹਨਾਂ ਦੇ ਮਨਾਂ ਦੇ ਵਿੱਚ ਜਿਹੜਾ ਡਰ ਹੈ, ਉਹਨੂੰ ਅਸੀਂ ਬਣਾ ਕੇ ਰੱਖੀਏ। ਸਾਡੇ ਏਕੇ ਤੇ ਸਾਡੀ ਤਾਕਤ ਸਾਡੇ ਸੰਘਰਸ਼ਾਂ ਦੇ ਮੂਹਰੇ ਅਸੀਂ ਵੱਡੀਆਂ ਵੱਡੀਆਂ ਸਰਕਾਰਾਂ ਥੱਲੇ ਸਿੱਟੀਆਂ ਨੇ। ਪਿਛਲੇ ਸਮਿਆਂ 'ਚ ਸਰਕਾਰਾਂ ਦੀ ਮਾਰ ਸਾਡੇ ਉੱਤੇ ਹੋਰ ਬਹੁਤ ਤਿੱਖੀ ਹੋਈ ਹੈ। ਸਰਕਾਰ ਨੇ ਜਿਹੜੇ ਲੇਬਰ ਕਾਨੂੰਨ ਸੀਗੇ, ਉਹ ਸਾਰਿਆਂ ਨੂੰ ਸੋਧ ਕੇ ਚਾਰ ਨਵੇਂ ਲੇਬਰ ਕੋਡ ਬਿੱਲ ਲੈ ਕੇ ਆਈ ਹੈ, ਜਿਹਦੇ ਵਿੱਚ ਲਗਭਗ ਆਮ ਲੋਕਾਂ ਦੇ ਜਿਹੜੇ ਸੰਘਰਸ਼ਾਂ ਦੇ ਹੱਕ ਨੇ, ਉਹ ਖਤਮ ਕਰ ਦਿੱਤੇ ਨੇ। ਸਰਕਾਰ ਤਿੰਨ ਨਵੇਂ ਫੌਜਦਾਰੀ ਕਾਨੂੰਨ ਲੈ ਕੇ ਆਈ ਹੈ, ਜਿਹਦੇ ਬਾਰੇ ਬਹੁਤੇ ਲੋਕ ਅੱਜ ਜਾਣਦੇ ਵੀ ਨਹੀਂ, ਜਿਹੜੇ ਇੰਨੇ ਖਤਰਨਾਕ ਨੇ ਵੀ ਜਿਹੜਾ ਦੇਸ਼ ਧਰੋਹ ਦਾ ਮੁਕੱਦਮਾ ਅੰਗਰੇਜ਼ਾਂ ਵੇਲੇ ਚਲਾਉਂਦੇ ਹੁੰਦੇ ਸੀ, ਅੱਜ ਉਹਦੇ ਦੰਦ ਹੋਰ ਵੀ ਵਧੇਰੇ ਤਿੱਖੇ ਕਰ ਦਿੱਤੇ ਨੇ। ਉਹਨਾਂ ਕਾਨੂੰਨਾਂ ਦੇ ਵਿੱਚ ਆਈਪੀਸੀ, ਸੀਆਰਪੀਸੀ, ਤੁਸੀਂ ਸਾਰੇ ਇਹਨਾਂ ਬਾਰੇ ਜਾਣਦੇ ਹੋ, ਉਹਨਾਂ ਨੂੰ ਖਤਮ ਕਰ ਦਿੱਤਾ ਗਿਆ। ਉਹਦੀ ਥਾਂ ਤੇ ਬੀਐਨਐਸ, ਬੀਐਨਐਸਐਸ ਜਿਹੜੇ ਭਾਰਤੀ ਨਿਆਂ ਸੰਹਿਤਾ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀ ਭਾਰਤੀ ਸਾਕਸ਼ਯ ਅਧਿਨਿਯਮ, ਨਾਮ ਬਹੁਤ ਔਖੇ ਨੇ, ਇਹ ਨਵੇਂ ਇੱਕ ਜੁਲਾਈ ਤੋਂ ਇਹਨਾਂ ਨੇ ਲਾਗੂ ਕਰਤੇ ਨੇ। ਤੇ ਇਹਨਾਂ ਕਾਨੂੰਨਾਂ ਦੇ ਵਿੱਚ ਇਹ ਦਰਜ ਹੈ ਵੀ ਜਿਹੜਾ ਵੀ ਬੰਦਾ ਮੁਲਕ ਦੇ ਅਮਨ ਅਮਾਨ ਨੂੰ ਭੰਗ ਕਰਦਾ ਹੈ, ਜਿਹੜਾ ਵੀ ਬੰਦਾ ਅੱਜ ਇੱਥੇ ਦੇਸ਼ ਦੀ ਸੁਰੱਖਿਆ ਦੇ ਲਈ ਖਤਰਾ ਬਣਦਾ ਹੈ, ਉਹ ਦੇਸ਼ ਦੀ ਏਕਤਾ ਅਖੰਡਤਾ ਨੂੰ ਭੰਗ ਕਰਨ ਦੀਆਂ ਗੱਲਾਂ ਕਰਦਾ ਹੈ, ਜਾਂ ਕੋਈ ਬੰਦਾ ਦੇਸ਼ ਦੀ ਆਰਥਿਕ ਸੁਰੱਖਿਆ ਦੇ ਉੱਤੇ ਸੱਟ ਮਾਰਦਾ ਹੈ, ਉਹ ਸਾਰੇ ਬੰਦੇ ਜਿਹੜੇ ਨੇ ਉਹ ਅੱਜ ਉਹ ਅੱਤਵਾਦੀ ਨੇ। ਆਰਥਿਕ ਸੁਰੱਖਿਆ ਤੇ ਸੱਟ ਮਾਰਨਾ ਕਿਹਨੂੰ ਕਹਿੰਦੇ ਆ? ਜਦੋਂ ਕੱਲ੍ਹ ਨੂੰ ਅਸੀਂ ਫੈਕਟਰੀ ਦੇ ਵਿੱਚ ਇੱਥੇ ਹੜਤਾਲ ਕਰਾਂਗੇ, ਇਹਦੇ ਨਾਲ ਇਹਨਾਂ ਦੀ ਆਰਥਿਕਤਾ ਤੇ ਸੱਟ ਵੱਜੂਗੀ, ਇਹਦਾ ਮਤਲਬ ਹੈ ਸਾਡੇ ਉੱਤੇ ਅੱਤਵਾਦ ਦਾ ਦੋਸ਼ ਲਾ ਕੇ ਮੁਕੱਦਮਾ ਦਰਜ ਕੀਤਾ ਜਾਊਗਾ। ਤੇ ਅਸੀਂ ਦੇਖਦੇ ਹਾਂ ਵੀ ਇਹਨਾਂ ਕਾਨੂੰਨਾਂ ਦੇ ਨਾਲ ਇਹਦੇ ਵਿੱਚ ਸਡੀਸ਼ਨ ਪਾਇਆ ਗਿਆ ਬਿਨਾਂ ਨਾਮ ਪਾਏ, ਇਹਦੇ ਵਿੱਚ ਪਕੋਕਾ ਵਰਗੇ ਕਾਲੇ ਕਾਨੂੰਨ ਜਿਹੜੇ ਨੇ ਉਹਨਾਂ ਦੀਆਂ ਧਾਰਾਵਾਂ ਪਾਈਆਂ ਗਈਆਂ, ਗ੍ਰਿਫਤਾਰੀਆਂ ਕੀਤੀਆਂ ਜਾ ਸਕਦੀਆਂ, ਡਿਟੇਨ ਕੀਤਾ ਜਾ ਸਕਦਾ, ਹੋਰ ਬਹੁਤ ਹੀ ਖਤਰਨਾਕ ਬਣਾਇਆ ਗਿਆ। ਕਿਉਂ ਬਣਾਇਆ ਗਿਆ? ਤਾਂ ਕਿ ਆਮ ਲੋਕਾਂ ਦੀ ਆਵਾਜ਼ ਨੂੰ ਬੰਦ ਕੀਤਾ ਜਾ ਸਕੇ, ਤਾਂ ਕਿ ਵਿਰੋਧ ਦੀ ਹਵਾ ਹਰ ਆਵਾਜ਼ ਨੂੰ ਅੱਜ ਕੁਚਲਿਆ ਜਾ ਸਕੇ। ਪਰ ਅੱਜ ਲੋੜ ਆ ਅਸੀਂ ਇਹਨਾਂ ਚੀਜ਼ਾਂ ਬਾਰੇ, ਇਹਨਾਂ ਕਾਨੂੰਨਾਂ ਬਾਰੇ ਵੀ ਜਾਗਰੂਕ ਹੋਈਏ ਤੇ ਸਰਕਾਰ ਜਿਹੜੀ ਹੈ, ਜਿਹੜੀ ਹਰ ਹੀਲੇ ਸਾਡੇ ਤੇ ਹਰ ਤਰੀਕੇ ਦੇ ਨਾਲ ਸਾਡੇ ਘਰਾਂ ਤੋਂ ਬੱਚਿਆਂ ਦੀ ਸਿੱਖਿਆ ਐਕਟ ਤੋਂ ਲੈ ਕੇ ਸਾਡੀਆਂ ਨੌਕਰੀਆਂ ਤੋਂ ਲੈ ਕੇ ਹਰ ਚੀਜ਼ ਸਾਡੇ ਤੋਂ ਅੱਜ ਖੋਹਣ ਲੱਗੀ ਆ, ਸਾਰੀਆਂ ਸੁਵਿਧਾਵਾਂ। ਅੱਜ ਉਹ ਸਰਕਾਰ ਦੇ ਖਿਲਾਫ, ਅੱਜ ਉਸ ਨਿਜ਼ਾਮ ਦੇ ਖਿਲਾਫ ਅਸੀਂ ਜੰਗ ਛੇੜੀਏ, ਅਸੀਂ ਉਹ ਜੰਗ ਜਾਰੀ ਰੱਖੀਏ ਜਿਹੜੀ ਭਗਤ ਸਿੰਘ ਨੇ ਆਖਿਆ ਸੀ, ਤੇ ਉਹਦੇ ਇਨਕਲਾਬ ਦਾ ਰਾਹ ਪੂਰਾ ਕਰਨ ਦੇ ਲਈ ਸਾਨੂੰ ਵੀ ਅੱਜ ਜਥੇਬੰਦੀਆਂ ਉਸਾਰ ਕੇ ਕੰਮ ਕਰਨ ਦੀ ਲੋੜ ਹੈ। ਉਸੇ ਰਾਹ ਤੇ ਚੱਲਦੇ ਹੋਏ ਅੱਜ ਭਗਤ ਸਿੰਘ ਦੇ ਨਾਅਰੇ ਨੂੰ ਅੱਗੇ ਬੁਲੰਦ ਕਰਨ ਦੀ ਲੋੜ ਹੈ। ਇੰਨਾ ਕਹਿੰਦੀ ਹੋਈ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।